ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਘੀ ਦੇ ਮੇਲੇ ਤੇ ਸ੍ਰੀ ਮੁਕਤਸਰ ਸਾਹਿਬ ਵਿਖੇ ਬਾਈ ਮੰਜੀਆਂ ਲਾ ਕੇ ਵੀ ਬੈਠਣਗੇ, ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਵੇਲੇ ਬੈਠੇ ਸੀ। ਧੀਰ ਮੱਲੀਏ ਵੀ ਹੋਣਗੇ ਉੱਥੇ, ਉੱਥੇ ਮੀਣੇ ਮਸੰਦ ਵੀ ਹੋਣਗੇ। ਤੇ ਮੈਂ ਜ਼ਿਕਰ ਕਰ ਦਿੰਨਾ, ਕਈ ਵਾਰੀ ਕਿਸੇ ਨੂੰ ਭੁਲੇਖਾ ਰਹਿ ਜਾਂਦਾ ਵੀ ਧੀਰ ਮੱਲੀਏ ਕੌਣ ਨੇ। ਧੀਰ ਮੱਲੀਏ ਅੰਮ੍ਰਿਤਪਾਲ ਦਾ ਪਰਿਵਾਰ ਤੇ ਨਾਲ ਸਰਬਜੀਤ ਸਿੰਘ MP ਵਰਗੇ ਨੇ। ਦੁਬਾਰੇ ਕਹਾਂ ਪਰ ਸਮਝ ਆ ਜੂ, ਵੀਡੀਓ ਨੂੰ ਰਿਪੀਟ ਸੁਣ ਲਿਓ। ਮਸੰਦ ਕੌਣ ਨੇ? ਜਿਨ੍ਹਾਂ ਨੇ ਨਨਕਾਣਾ ਸਾਹਿਬ ਤੇ ਕਬਜ਼ਾ ਕੀਤਾ ਸੀ, ਉਹ ਬਾਦਲ ਪਰਿਵਾਰ ਹੈ। ਸਮਝ ਆ ਗਈ ਹੋਣੀ ਹੈ। ਤੇ ਮੀਣੇ ਕੌਣ ਨੇ? ਤੇ ਉਹ ਸਿਮਰਨਜੀਤ ਮਾਨ ਵਰਗੇ ਨੇ, ਪੰਜ ਚਾਰ ਹੋਰ ਵੀ ਹੋਣਗੇ। ਤੇ ਅੰਮ੍ਰਿਤਪਾਲ ਦਾ ਭਾਪਾ ਵੀ ਵੈਸੇ ਮੀਣਿਆਂ ਵਿੱਚ ਹੀ ਗਿਣਿਆ ਜਾਂਦਾ। ਤੇ ਇਹ ਸਾਰੇ ਨਾ ਉਹ ਨੇ ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਪਾਤਸ਼ਾਹ ਵੇਲੇ ਬਾਈ ਮੰਜੀਆਂ ਲਾ ਕੇ ਆਪਣੇ ਆਪ ਨੂੰ ਕਹਿਤਾ ਸੀ ਕਿ ਅਸੀਂ ਗੁਰੂ ਹਾਂ, ਅਸੀਂ ਗੁਰੂ ਹਾਂ, ਕਹਿਤਾ ਸੀ ਨਾ, ਇਹ ਉਹੀ ਨੇ। ਤੇ ਇਹਨਾਂ ਦੀਆਂ ਕਾਨਫਰੰਸਾਂ ਹੋਣੀਆਂ ਨੇ ਮੁਕਤਸਰ ਸਾਹਿਬ ਦੀ ਧਰਤੀ ਤੇ ਮਾਘੀ ਦੇ ਮੇਲੇ ਤੇ। ਇਹਨਾਂ ਵਿੱਚ ਕੌਮ ਦੀ ਗੱਲ ਕਰਨ ਵਾਲਾ ਇੱਕ ਵੀ ਹੈ ਨਹੀਂ। ਇਹ ਸਾਰੇ ਉਹ ਨੇ ਜਿਹੜੇ ਕੌਮ ਦਾ ਬੇੜਾ ਗਰਕ ਕਰ ਚੁੱਕੇ ਨੇ। ਹੁਣ ਲੋਕਾਂ ਨੂੰ ਇਹਨਾਂ ਦੀਆਂ ਜਿਹੜੀਆਂ ਕਰਤੂਤਾਂ ਸੀ ਪਤਾ ਲੱਗ ਗਿਆ, ਭਾਵੇਂ ਬਾਦਲਕੇ ਹੋਣ, ਭਾਵੇਂ ਸਿਮਰਨਜੀਤ ਮਾਨ ਵਰਗੇ ਹੋਣ, ਭਾਵੇਂ ਅੰਮ੍ਰਿਤਪਾਲ ਦਾ ਭਾਪਾ ਹੋਵੇ, ਸਰਬਜੀਤ ਸਿੰਘ ਖਾਲਸਾ ਹੋਵੇ, ਕਾਹਨ ਸਿੰਘ ਵਰਗੇ ਹੋਣ ਤੇ ਜਸਕਰਨ ਸਿੰਘ ਵਰਗੇ ਤੇ ਜਾਂ ਸਿਮਰਨਜੀਤ ਮਾਨ ਵਰਗੇ ਹੋਣ, ਇਹ ਸਾਰੇ ਹੀ ਕੌਮ ਦਾ ਬੇੜਾ ਗਰਕ ਕਰਨ ਵਾਲੇ। ਜਿੰਨੀਆਂ ਕਰਤੂਤਾਂ ਇਹਨਾਂ ਨੇ ਕੀਤੀਆਂ ਕੌਮ ਦਾ ਬੇੜਾ ਬਹਾਉਣ ਵਾਸਤੇ, ਉਹ ਸਾਰੀਆਂ ਲੋਕਾਂ ਨੂੰ ਸਮਝ ਵਿੱਚ ਆ ਗਈਆਂ। ਇਹਨਾਂ ਦੀਆਂ ਕਰਤੂਤਾਂ ਬਾਰੇ ਲੋਕਾਂ ਨੂੰ ਪਤਾ ਲੱਗ ਗਿਆ। ਹੁਣ ਕੋਈ ਨਾ ਕੋਈ ਨਵੀਂ ਕਾਢ ਕੱਢਣਗੇ ਵੀ ਕਿੱਦਾਂ ਪੰਜਾਬ ਦੇ ਲੋਕਾਂ ਨੂੰ, ਸਿੱਖ ਕੌਮ ਨੂੰ ਬੇਵਕੂਫ ਬਣਾਇਆ ਜਾਵੇ। ਤੇ ਕੱਲ੍ਹ ਨੂੰ ਦੇਖਿਓ ਕਿੱਦਾਂ ਗੱਪ ਮਾਰਨਗੇ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ। ਸਿਰ ਤੇ ਕਿਤੇ ਲੀਲੀਆਂ ਦਸਤਾਰਾਂ ਹੋਣਗੀਆਂ, ਟੌਹੜਾ ਕਲਰ, ਤੇ ਗਲ ਵਿੱਚ ਹਜੂਰੀਏ ਹੋਣਗੇ। ਕਿਤੇ ਗੋਲ ਦਸਤਾਰਾਂ ਹੋਣਗੀਆਂ ਪੀਲੀਆਂ ਤੇ ਗਲ ਵਿੱਚ ਚਿੱਟੇ ਹਜੂਰੀਏ ਹੋਣਗੇ। ਗਿੱਟਿਆਂ ਤੱਕ ਚੋਲੇ ਹੋਣਗੇ, ਹੱਥਾਂ ਵਿੱਚ ਮਾਲਾ ਪਾਈਆਂ ਹੋਣਗੀਆਂ ਤੇ ਮੂੰਹ ਤੋਂ ਬੜਾ ਮਿੱਠਾ ਬੋਲਣਗੇ, ਬੜੇ ਪਿਆਰ ਦੇ ਨਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਦੀ ਕਿਰਪਾ ਬੜੀ ਹੈ। ਤੇ ਕਈਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਫਤਿਹ ਵੀ ਨਹੀਂ ਬੁਲਾਉਣੀ ਆਉਂਦੀ।
ਤੇ ਦੇਖਿਓ ਕੱਲ ਨੂੰ ਕਿੱਦਾਂ ਰੱਬ ਨੂੰ ਥੱਲੇ ਲਾਉਣਗੇ ਧਰਤੀ ਤੋਂ। ਜਿਵੇਂ ਮਿਰਜ਼ਾ ਕਹਿੰਦਾ ਸੀ ਨਾ ਸਾਹਿਬਾਂ ਨੂੰ ਕਿ ਮੈਂ ਇੰਨਾ ਕੁ ਤਾਕਤਵਰ ਹਾਂ, ਸੂਰਜ ਨੂੰ ਮੈਂ ਚੌਰਸ ਕਰ ਸਕਦਾ। ਤੇ ਕੱਲ ਨੂੰ ਇਹ ਉਦਾਂ ਹੀ ਰੱਬ ਨੂੰ ਵੀ ਥੱਲੇ ਲਾਉਣਗੇ, ਸੂਰਜ ਨੂੰ ਵੀ ਸ਼ਾਇਦ ਚੌਰਸ ਕਰ ਦੇਣ, ਸ਼ਾਇਦ ਅੰਬਰ ਆਕਾਸ਼ ਨੂੰ ਵੀ ਟਾਕੀ ਲਾ ਦੇਣ ਇਹ ਬੰਦੇ। ਦੇਖਿਓ ਕੱਲ ਨੂੰ ਗੱਪ ਇਹਨਾਂ ਦੇ। ਵੱਡੇ ਵੱਡੇ ਮੀਡੀਆ ਵਾਲੇ ਹੋਣਗੇ ਦਲਾਲ ਜਿਹੜੇ ਇਹਨਾਂ ਨੂੰ ਉਭਾਰਨਗੇ। ਪਰ ਇਹ ਸਾਰਾ ਲੁੰਗ ਲਾਣਾ ਪਤਾ ਕੌਣ ਹੈ? ਜਿਨ੍ਹਾਂ ਨੇ ਪੰਜਾਬ ਦਾ, ਸਿੱਖ ਕੌਮ ਦਾ ਬੇੜਾ ਗਰਕ ਕਰਤਾ। ਤੇ ਚਾਲੀ ਮੁਕਤਿਆਂ ਦੀ ਯਾਦ ਵਿੱਚ ਉੱਥੇ ਜੋੜ ਮੇਲਾ ਹੁੰਦਾ ਹੈ, ਇਹ ਤੁਹਾਨੂੰ ਸਭ ਨੂੰ ਪਤਾ ਹੈ। ਤੇ ਚਾਲੀ ਮੁਕਤੇ ਕੌਣ ਨੇ? ਸੱਚੇ ਮਾਰਗ ਚੱਲਦੇ ਆ, ਉਸਤਤ ਕਰੇ ਜਹਾਨ, ਇਹ ਉਹ ਨੇ, ਬਾਰਾਂ ਮਾਹ ਬਾਣੀ ਦੇ ਵਿੱਚ ਆਉਂਦਾ। ਪਰ ਇਹ ਸਾਰੇ ਸੱਚ ਦੇ ਮਾਰਗ ਤੋਂ ਥਿੜਕੇ ਹੋਏ ਨੇ, ਇਹ ਸਾਰੇ ਤਨਖਾਹੀ ਨੇ, ਸਭ ਨੇ ਬੇਦਾਵਾ ਲਿਖ ਕੇ ਦਿੱਤਾ ਹੋਇਆ। ਇਹ ਬੇਨਤੀ ਪ੍ਰਵਾਨ ਕਰਿਓ। ਇਹ ਕਰਤੂਤਾਂ ਕੱਲ ਨੂੰ ਮੁਕਤਸਰ ਸਾਹਿਬ ਦੀ ਧਰਤੀ ਤੇ ਇਹ ਬੰਦੇ ਚਾਰ ਚੁਫੇਰੋਂ ਕਰਨਗੇ। ਫਿਰ ਕਹਿਣਗੇ ਜੀ ਪੰਥ ਦੀ ਏਕਤਾ ਵਾਸਤੇ ਕਰ ਰਹੇ ਹਾਂ। ਗੁਰੂ ਪਾਤਸ਼ਾਹ ਦਾ ਪਰਿਵਾਰ ਖੇਰੋ ਖੇਰ ਹੋਇਆ, ਸਰਸਾ ਨਦੀ ਤੇ ਵਿਛੋੜਾ ਪਿਆ, ਪਰ ਇਹ ਹਰਾਮਖੋਰ ਮੁਕਤਸਰ ਦੀ ਧਰਤੀ ਤੇ ਪੰਜ ਸੱਤ ਸਟੇਜਾਂ ਲਾ ਕੇ ਬੈਠਣਗੇ। ਦੇਖ ਲਿਓ ਕਰਤੂਤਾਂ, ਆਲ ਵਰਲਡ ਦੇ ਵਿੱਚ ਲਾਈਵ ਟੈਲੀਕਾਸਟ ਹੋਊਗਾ, ਦੇਖ ਲਿਓ। ਆਹ ਸਿਮਰਨਜੀਤ ਮਾਨ ਹੈ ਚਿੱਠੀਆਂ ਵੇਚਣ ਵਾਲਾ, ਆਹ ਬਾਦਲਕੇ ਨੇ ਗੁਰੂ ਸਾਹਿਬ ਦੀ ਬੇਅਦਬੀ ਕਰਾਉਣ ਵਾਲੇ, ਆਹ ਅੰਮ੍ਰਿਤਪਾਲ ਦਾ ਭਾਪਾ ਹੈ ਜਿਹਦਾ ਪੁੱਤ ਵੀ ਨਸ਼ੇੜੀ ਹੈ ਤੇ ਜਿਹੜਾ ਜੇਲ੍ਹ ਵਿੱਚ ਬੈਠਾ MP, ਉਹਦੀਆਂ ਤਾਰਾਂ ਗੈਂਗਸਟਰਾਂ ਨਾਲ ਜੁੜੀਆਂ ਹੋਈਆਂ ਨੇ। ਇਹ ਸਾਰੀਆਂ ਕਰਤੂਤਾਂ ਕੱਲ੍ਹ ਨੂੰ ਲਾਈਵ ਸੁਣ ਲਿਓ ਮੁਕਤਸਰ ਦੀ ਧਰਤੀ ਤੋਂ, ਮੈਂ ਅੱਜ ਹੀ ਤੁਹਾਡੇ ਸਾਹਮਣੇ ਬੋਲ ਦਿੱਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।